ਆੰਗਰੇਜ਼ ਦੇ ਪ੍ਰਧਾਨ ਰਾਜਾ ਵਡਿੰਗ ਦਾ ਅੱਜ ਇਹ ਕਹਿਣਾ ਕਿ ਪੰਜਾਬ ਦੇ ਵਿੱਚ ਨਸ਼ਿਆਂ ਦੀ ਤਾਦਾਦ ਵਧ ਗਈ ਹੈ ਹਕੀਕਤ ਨੂੰ ਕੋਹਾਂ ਦੂਰ ਮੈਂ ਰਾਜਾ ਵਡਿੰਗ ਜੀ ਨੂੰ ਦੱਸਣਾ ਚਾਹਣਾ ਤੁਹਾਨੂੰ ਇਹ ਕਿਉਂ ਨਜ਼ਰ ਨਹੀਂ ਆਉਂਦਾ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਡਰਗ ਤਸਕਰ ਜਿਹੜੇ ਆ ਉਹ ਫੜੇ ਗਏ ਹੈਗੇ ਆ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਇਨਕਾਊਂਟਰ ਹੋਏ ਹੈ ਤੇ ਸਪਲਾਈ ਚੇਨ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਗਿਆ ਔਰ ਤੋੜ ਦਿੱਤਾ ਗਿਆ ਔਰ ਅੱਜ ਇਹ ਡਰਗ ਤਸਕਰ ਜਿਹੜੇ ਆ ਉਹ ਜਿਨ੍ਹਾਂ ਦੀ ਹਵਾ ਖਾ ਰਹੇ ਨੇ ਰਾਜਾ ਫੀਡਿੰਗ ਸਭ ਤੁਹਾਨੂੰ ਇਹ ਕਿਉਂ ਨਜ਼ਰ ਨਹੀਂ ਆਉਂਦਾ ਕਿ ਅੱਜ ਜਿਹੜੀ ਜਨ ਚੇਤਨਾ ਨਸ਼ਿਆਂ ਦੇ ਵਿਰੁੱਧ ਪੰਜਾਬ ਦੇ ਵਿੱਚ ਚੜ ਚੁੱਕੀ ਆ ਜਿਸ ਦੇ ਵਿੱਚ ਕੀ ਸਰਪੰਚ ਕੀ ਪੰਚ ਕੀ ਮਹਿਲਾਵਾਂ ਕੀ ਬਜ਼ੁਰਗ ਕੀ ਨੌਜਵਾਨ ਕੀ ਬੱਚੇ ਵੱਲ ਚੜ ਕੇ ਹਿੱਸਾ ਲੈ ਰਹੇ ਨੇ ਪ੍ਰਤੀਗਿਆ ਕਰ ਰਹੇ ਨੇ ਕਿ ਨਾ ਨਸ਼ਾ ਅਸੀਂ ਕਰਾਂਗੇ ਨਾ ਕਿਸੇ ਨੂੰ ਕਰਨ ਦੇਾਂਗੇ ਤਾਂ ਕਿ ਪੰਜਾਬ ਨੂੰ ਜਿਹੜਾ ਉਹ ਨਸ਼ਾ ਮੁਕਤ ਬਣਾਇਆ ਜਾ ਸਕੇ ਔਰ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਜਿਹੜਾ ਨਸ਼ਾ ਮੁਕਤ ਪੰਜਾਬ ਸੌਂਪਿਆ ਜਾ ਸਕੇ ਬੜਿੰਗ ਸਾਹਿਬ ਇਹ ਤਾਂ ਤੁਹਾਡੀਆਂ ਸਰਕਾਰਾਂ ਸੀ ਜਿਨ੍ਹਾਂ ਨੇ ड्रग ਤਸਕਰਾਂ ਦੀਆਂ ਪੁਸ਼ਤ ਪਨਾਈਆਂ ਕੀਤੀਆਂ ਇਹ ਤਾਂ ਤੁਹਾਡੀਆਂ ਸਰਕਾਰਾਂ ਸੀ ਜਦੋਂ ਤੁਹਾਡੇ ਉਸ ਵਕਤ ਤੇ ਮੁੱਖ ਮੰਤਰੀ ਸਾਹਿਬ ਨੇ ਗੁਟਕਾ ਸਾਹਿਬ ਦੀ ਝੂਠੀ ਸੌਂ ਖਾਧੀ ਸੀ ਕਿ ਮੈਂ 4 ਹਫ਼ਤਿਆਂ ਦੇ ਵਿੱਚ ਨਸ਼ਿਆਂ ਦਾ ਲੱਕ ਤੋੜ ਦਾਂਗਾ ਨਸ਼ਿਆਂ ਦਾ ਲੱਕ ਤਾਂ ਨਹੀਂ ਟੁੱਟਿਆ ਤੁਹਾਡੀ ਸਰਕਾਰ ਦੇ ਵਿੱਚ ਪੰਜਾਬ ਦਾ ਲੱਕ ਜਰੂਰ ਟੁੱਟ ਗਿਆ ਪੰਜਾਬ ਦੀ ਜਵਾਨੀ ਦਾ ਲੱਕ ਜਿਹੜਾ ਜਰੂਰ ਟੁੱਟ ਗਿਆ ਤੁਸੀਂ ਅੱਜ ਬਠਿੰਡੇ ਦੇ ਵਿੱਚ ਜਿਸ ਕਦਰ ਝੂਠ ਬੋਲਿਆ ਉਹ ਤੁਹਾਨੂੰ ਸ਼ੋਭਾ ਨਹੀਂ ਦਿੰਦਾ ਇੱਕ ਨੌਜਵਾਨ ਜਿਸ ਦੀ ਕੋਲ ਸਿ ਹਰਾਸਤ ਦੇ ਵਿੱਚ ਮੌਤ ਹੋਈ ਸੀ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵਾ ਮਾਨ ਸਾਹਿਬ ਦੀ ਸਰਕਾਰ ਨੇ ਔਰ ਮਾਨ ਸਾਹਿਬ ਨੇ ਉਸੇ ਦਿਨ ਆਦੇਸ਼ ਦਿੱਤੇ ਸੀ ਸਖਤ ਆਦੇਸ਼ ਦਿੱਤੇ ਸੀ ਕਿ ਇਹਦੀ ਨਿਰਪੱਖ ਜਿਹੜੀ ਹੈ ਉਹ ਜਾਂਚ ਹੋਵੇ ਔਰ ਜੋ ਵੀ ਇਹਦੇ ਵਿੱਚ ਦੋਸ਼ੀ ਪਾਇਆ ਜਾਵੇਗਾ ਕਾਨੂੰਨ ਦੇ ਮੁਤਾਬਕ ਉਸ ਨੂੰ ਸਜ਼ਾ ਮਿਲੇਗੀ ਹਾਲੇ ਤੱਕ ਇਹਨਾਂ ਦੀ ਤੁਸੀਂ ਜਿਹੜੀ ਐ ਪ੍ਰੈਸ ਰਿਲੀਜ਼ ਆਈ ਹੈ ਉਹਨੇ ਦੱਸਿਆ ਕਿ ਹਾਲੇ ਤੱਕ ਪੋਸਟਮਾਰਟਮ ਦੀ ਰਿਪੋਰਟ ਹੀ ਨਹੀਂ ਆਈ ਹੈ ਜਦੋਂ ਪੋਸਟਮਾਰਟਮ ਦੀ ਰਿਪੋਰਟ ਆਏਗੀ ਫਿਰ ਪਤਾ ਲੱਗੇਗਾ ਉਸ ਨੌਜਵਾਨ ਦੀ ਮੌਤ ਕਿਵੇਂ ਹੋਈ ਹੈ ਸੋ ਨੈਚੁਰਲੀ ਹੈ ਕਾਨੂੰਨ ਆਪਣਾ ਕੰਮ ਕਰ ਰਿਹਾ ਔਰ ਜੇਕਰ ਉਸ ਦੇ ਵਿੱਚ ਕੋਈ ਪੁਲਿਸ ਵਾਲਾ ਦੋਸ਼ੀ ਹੋਇਆ ਭਾਵੇਂ ਜਿੱਡਾ ਮਰਜੀ ਵੱਡਾ ਅਫਸਰ ਹੋਵੇ ਮਾਨਸਾਬ ਦੀ ਸਰਕਾਰ ਦੇ ਵਿੱਚ ਕਿਸੇ ਨੂੰ ਬਖਸ਼ਿਆ ਨਹੀਂ ਕਰਦਾ ਮੈਂ ਤੇ ਤੁਹਾਨੂੰ ਰਾਜਾ ਵਡਿੰਗ ਜੇ ਇੱਕੋ ਹੀ ਬੇਨਤੀ ਕਰਦਾ ਕਿ Laashan de utte rajneeti karni ਤੁਹਾਨੂੰ ਸ਼ੋਭਾ ਨਹੀਂ ਜੁਦੀ ਅੰਗਰੇਜ਼ ਦੇ ਪ੍ਰਧਾਨ ਰਾਜਾ ਵਡਿੰਗ ਦਾ ਅੱਜ ਇਹ ਕਹਿਣਾ ਕਿ ਪੰਜਾਬ ਦੇ ਵਿੱਚ ਨਸ਼ਿਆਂ ਦੀ ਤਾਦਾਦ ਵਧ ਗਈ ਹੈ ਹਕੀਕਤ ਨੂੰ ਕੋਹਾਂ ਦੂਰ ਹੈ ਮੈਂ ਰਾਜਾ ਵਿਢਿੰਜ ਜੀ ਨੂੰ ਦੱਸਣਾ ਚਾਹਣਾ ਤੁਹਾਨੂੰ ਇਹ ਕਿਉਂ ਨਜ਼ਰ ਨਹੀਂ ਆਉਂਦਾ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਡਰਗ ਤਸਕਰ ਜਿਹੜੇ ਆ ਉਹ ਫੜੇ ਗਏ ਹੈਗੇ ਆ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਇਨਕਾਊਂਟਰ ਹੋਏ ਆ ਤੇ ਸਪਲਾਈ ਚ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਗਿਆ ਔਰ ਤੋੜ ਦਿੱਤਾ ਗਿਆ ਔਰ ਅੱਜ ਇਹ ਡਰਗ ਤਸਕਰ ਜਿਹੜੇ ਆ ਉਹ ਜਿਲ੍ਹਿਆਂ ਦੀ ਹਵਾ ਖਾ ਰਹੇ ਨੇ ਰਾਜਾ ਫੀਡਿੰਗ ਸਭ ਤੁਹਾਨੂੰ ਇਹ ਕਿਉਂ ਨਜ਼ਰ ਨਹੀਂ ਆਉਂਦਾ ਕਿ ਅੱਜ ਜਿਹੜੀ ਜਨ ਚੇਤਨਾ ਨਸ਼ਿਆਂ ਦੇ ਵਿਰੁੱਧ ਪੰਜਾਬ ਦੇ ਵਿੱਚ ਚੜ ਚੁੱਕੀ ਆ ਜਿਸ ਦੇ ਵਿੱਚ ਕੀ ਸਰਪੰਚ ਕੀ ਪੰਚ ਕੀ ਮਹਿਲਾਵਾਂ ਕੀ ਬਜ਼ੁਰਗ ਕੀ ਨੌਜਵਾਨ ਕੀ ਬੱਚੇ ਵੱਲ ਚੜ ਕੇ ਹਿੱਸਾ ਲੈ ਰਹੇ ਨੇ ਪ੍ਰਤੀਗਿਆ ਕਰ ਰਹੇ ਨੇ ਕਿ ਨਾ ਨਸ਼ਾ ਅਸੀਂ ਕਰਾਂਗੇ ਨਾ ਕਿਸੇ ਨੂੰ ਕਰਨ ਦੇਾਂਗੇ ਤਾਂ ਕਿ ਪੰਜਾਬ ਨੂੰ ਜਿਹੜਾ ਉਹ ਨਸ਼ਾ ਮੁਕਤ ਬਣਾਇਆ ਜਾ ਸਕੇ ਔਰ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਜਿਹੜਾ ਨਸ਼ਾ ਮੁਕਤ ਪੰਜਾਬ ਸੌਂਪਿਆ ਜਾ ਸਕੇ ਬੜਿੰਗ ਸਾਹਿਬ ਇਹ ਤਾਂ ਤੁਹਾਡੀਆਂ ਸਰਕਾਰਾਂ ਸੀ ਜਿਨ੍ਹਾਂ ਨੇ ड्रग ਤਸਕਰਾਂ ਦੀਆਂ ਪੁਸ਼ਤ ਪਨਾਈਆਂ ਕੀਤੀਆਂ ਇਹ ਤਾਂ ਤੁਹਾਡੀਆਂ ਸਰਕਾਰਾਂ ਸੀ ਜਦੋਂ ਤੁਹਾਡੇ ਉਸ ਵਕਤ ਤੇ ਮੁੱਖ ਮੰਤਰੀ ਸਾਹਿਬ ਨੇ ਗੁਟਕਾ ਸਾਹਿਬ ਦੀ ਝੂਠੀ ਸੌਂ ਖਾਧੀ ਸੀ ਕਿ ਮੈਂ 4 ਹਫ਼ਤਿਆਂ ਦੇ ਵਿੱਚ ਨਸ਼ਿਆਂ ਦਾ ਲੱਕ ਤੋੜ ਦਾਂਗਾ ਨਸ਼ਿਆਂ ਦਾ ਲੱਕ ਤਾਂ ਨਹੀਂ ਟੁੱਟਿਆ ਤੁਹਾਡੀ ਸਰਕਾਰ ਦੇ ਵਿੱਚ ਪੰਜਾਬ ਦਾ ਲੱਕ ਜਰੂਰ ਟੁੱਟ ਗਿਆ ਪੰਜਾਬ ਦੀ ਜਵਾਨੀ ਦਾ ਲੱਕ ਜਿਹੜਾ ਜਰੂਰ ਟੁੱਟ ਗਿਆ ਤੁਸੀਂ ਅੱਜ ਬਠਿੰਡੇ ਦੇ ਵਿੱਚ ਜਿਸ ਕਦਰ ਝੂਠ ਬੋਲਿਆ ਉਹ ਤੁਹਾਨੂੰ ਸ਼ੋਭਾ ਨਹੀਂ ਦਿੰਦਾ ਇੱਕ ਨੌਜਵਾਨ ਜਿਸ ਦੀ ਕੋਲ ਸਿਹਰਾਸਤ ਦੇ ਵਿੱਚ ਮੌਤ ਹੋਈ ਸੀ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵਾ ਮਾਨ ਸਾਹਿਬ ਦੀ ਸਰਕਾਰ ਨੇ ਔਰ ਮਾਨ ਸਾਹਿਬ ਨੇ ਉਸੇ ਦਿਨ ਆਦੇਸ਼ ਦਿੱਤੇ ਸੀ ਸਖਤ ਆਦੇਸ਼ ਦਿੱਤੇ ਸੀ ਕਿ ਇਹਦੀ ਨਿਰਪੱਖ ਜਿਹੜੀ ਹੈ ਉਹ ਜਾਂਚ ਹੋਵੇ ਔਰ ਜੋ ਵੀ ਇਹਦੇ ਵਿੱਚ ਦੋਸ਼ੀ ਪਾਇਆ ਜਾਵੇਗਾ ਕਾਨੂੰਨ ਦੇ ਮਤਾਬਕ ਉਸ ਨੂੰ ਸਜ਼ਾ ਮਿਲੇਗੀ ਹਾਲੇ ਤੱਕ ਇਹਨਾਂ ਦੀ ਤੁਸੀਂ ਜਿਹੜੀ ਐ ਪ੍ਰੈਸ ਰਿਲੀਜ਼ ਆਈ ਹੈ ਉਹਨੇ ਦੱਸਿਆ ਕਿ ਹਾਲੇ ਤੱਕ ਪੋਸਟਮਾਰਟਮ ਦੀ ਰਿਪੋਰਟ ਹੀ ਨਹੀਂ ਆਈ ਹੈ ਜਦੋਂ ਪੋਸਟਮਾਰਟਮ ਦੀ ਰਿਪੋਰਟ ਆਏਗੀ ਫਿਰ ਪਤਾ ਲੱਗੇਗਾ ਉਸ ਨੌਜਵਾਨ ਦੀ ਮੌਤ ਕਿਵੇਂ ਹੋਈ ਹੈ ਸੋ ਨੈਚੁਰਲੀ ਹੈ ਕਾਨੂੰਨ ਆਪਣਾ ਕੰਮ ਕਰ ਰਿਹਾ ਔਰ ਜੇਕਰ ਉਸ ਦੇ ਵਿੱਚ ਕੋਈ ਪੁਲਿਸ ਵਾਲਾ ਦੋਸ਼ੀ ਹੋਇਆ ਭਾਵੇਂ ਜਿੱਡਾ ਮਰਜੀ ਵੱਡਾ ਅਫਸਰ ਹੋਵੇ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਕਿਸੇ ਨੂੰ ਬਖਸ਼ਿਆ ਨਹੀਂ ਕਰਦਾ ਮੈਂ ਤੇ ਤੁਹਾਨੂੰ ਰਾਜਾ ਬੜਿੰਗ ਜੇ ਇੱਕੋ ਹੀ ਬੇਨਤੀ ਕਰਦਾ ਕਿ Laashan de utte rajneeti karni ਤੁਹਾਨੂੰ ਸ਼ੋਭਾ ਨਹੀਂ ਜੁਦੀ